ਵਾਹਿਗੁਰੂ ਜੀ, ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਐਂਡ ਤੱਕ ਦੇਖਣਾ, ਫੇਰ ਹੀ ਦੇਖਣ ਦਾ ਫਾਇਦਾ ਹੈ। ਆ ਔਰਤ ਆਪਣੇ ਪੁੱਤ ਨੂੰ ਰੋਟੀ ਫੜਾਈ ਤੇ ਪੁੱਤ ਗੁੱਸਾ ਕੀਤਾ ਵੀ ਪਹਿਲਾਂ ਦਾਦੀ ਨੂੰ ਰੋਟੀ ਫੜਾਓ, ਵੱਡੀ ਹੈ ਸਭ ਘਰ ਦੇ ਵਿੱਚੋਂ, ਇਹਦਾ ਸਤਿਕਾਰ ਮਾਣ ਕਰਨਾ ਹੈ, ਪਤਾ ਨਹੀਂ ਹੁੰਦਾ ਕਿਸੇ ਦਾ। ਤੇ ਆ ਦਾਦੀ ਕੱਪੜੇ ਧੋਂਦੀ ਪਈ ਸੀ, ਜਿਹੜੀ ਇਹਦੀ ਨੂੰਹ ਉਹ ਥੋੜ੍ਹੀ ਜਿਹੀ ਇਹਦੇ ਨਾਲ ਘੱਟ ਬਣਦੀ ਸੀ ਤੇ ਇਹਨੇ ਆਪਣੀ ਮਾਂ ਨੂੰ ਬੋਲਿਆ ਵੀ ਇਹਦੇ ਆਪਾਂ ਕੱਪੜੇ ਹੀ ਨਹੀਂ ਧੋ ਸਕਦੇ। ਹੁਣ ਦੇਖੋ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਪਰ ਕਈ ਥਾਵਾਂ ਨੂੰਹ ਸੱਸ ਦੀ ਨਹੀਂ ਬਣਦੀ, ਮਾਂ ਧੀ ਵਾਲਾ ਰਿਸ਼ਤਾ ਨਹੀਂ ਬਣਦਾ। ਬੇਬੇ ਨੇ ਹੁਣ ਪਾਣੀ ਮੰਗਿਆ, ਦਵਾਈ ਦੂਈ ਲੈਣੀ ਸੀ ਤੇ ਨੂੰਹ ਇਹਦੀ ਕਹਿੰਦੀ ਵੀ ਤੂੰ ਕਿਤੇ ਆਪਣੇ ਭਰਾ ਦੇ ਘਰੇ ਚਲੀ ਜਿਆ ਕਰ ਦਸ ਦਿਨ। ਤੇ ਇਹਦਾ ਜਦੋਂ ਇਹ ਗੁੱਸਾ ਕਰ ਰਹੀ ਸੀ, ਲੜ ਰਹੀ ਸੀ ਸੱਸ ਨਾਲ, ਪੋਤੇ ਨੇ ਫਿਰ ਵੇਖਿਆ, ਉਹਨੇ ਕਿਹਾ ਫਿਰ ਹੁਣ ਐਂ ਕੰਮ ਲੋਟ ਆਵੇਗਾ। ਉਹ ਆਪਣੀ ਮਾਂ ਨਾਲ ਲੜਿਆ, ਉਹਨੇ ਸਮਝਾਇਆ ਵੀ ਕੱਲ੍ਹ ਨੂੰ ਮੇਰਾ ਵਿਆਹ ਹੋ ਗਿਆ, ਮੇਰੇ ਘਰ ਵਾਲੀ ਤੈਨੂੰ ਕੱਢੇਗੀ, ਫਿਰ ਕਿੱਦਾਂ ਲੱਗੇਗਾ? ਦੇਖੋ, ਇੱਦਾਂ ਨਹੀਂ ਕਰਨਾ। ਇਹ ਵਿਚਾਰੀ ਆਪਣਾ ਕੀ ਲੈਂਦੀ, ਸਭ ਕੁਝ ਬਣਾ ਕੇ ਦਿੱਤਾ ਇਹਨੇ। ਇਹ ਕਹਿੰਦਾ ਜੇ ਦਾਦੀ ਜਾਵੇਗੀ ਤੇ ਮੈਂ ਵੀ ਨਾਲ ਜਾਵਾਂਗਾ, ਤੇ ਇਹ ਵੀ ਨਾਲ ਗਿਆ। ਹੁਣ ਬੰਦਾ ਵਿਚਾਰਾ ਕੀ ਕਰੇ, ਫਸ ਜਾਂਦਾ, ਨਾ ਮਾਂ ਛੱਡਣ ਜੋਗਾ ਨਾ ਘਰ। ਫਿਰ ਗਿਆ, ਮਿੰਨਤਾਂ ਤਰਲੇ ਕਰਕੇ ਆਪਣੀ ਮਾਂ ਨੂੰ ਲੈ ਕੇ ਆਇਆ। ਦੇਖੋ, ਇੱਦਾਂ ਨਾ ਕਰਿਆ ਕਰੋ, ਸਮਾਂ ਬਦਲਦਾ, ਸਮੇਂ ਦਾ ਪਤਾ ਨਹੀਂ ਸਾਡੇ ਨਾਲ ਕੀ ਕੁਝ ਹੋ ਸਕਦਾ। ਸਤਿਕਾਰ। ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਇੱਕ ਅੱਧਾ ਮਿੰਟ ਹੋਰ ਕੱਢ ਲਓ, ਬਹੁਤ ਧੰਨਵਾਦ ਹੋਵੇਗਾ। ਦੇਖੋ, ਜਿਨ੍ਹਾਂ ਦੀ ਮਾਂ ਮਰ ਜਾਂਦੀ ਹੈ ਨਾ, ਉਹਨਾਂ ਨੂੰ ਪੁੱਛੋ ਵੀ ਉਹਨਾਂ ਨੂੰ ਕਿੱਦਾਂ ਦਾ ਲੱਗਦਾ ਹੈ। ਯਾਦ ਰੱਖਿਓ, ਸ਼ਾਇਰ ਲਿਖਦਾ ਹੈ, ਹੱਦੋਂ ਵੱਧ ਸਤਿਕਾਰ ਕਰੋ, ਮਰ ਕੇ ਨਹੀਂ ਆਉਂਦੇ ਜੱਗ ਤੇ, ਜਿਉਂਦੇ ਮਾਪਿਆਂ ਨਾਲ ਪਿਆਰ ਕਰੋ। ਸਭ ਨਹੀਂ ਹੈ, ਜੋ ਕਰਾਂਗੇ ਉਹ ਇੱਕ ਦਿਨ ਸਾਨੂੰ ਭਰਨਾ ਵੀ ਪੈਣਾ। ਇਸ ਕਰਕੇ ਆਪਣੇ ਬਜ਼ੁਰਗਾਂ ਦਾ ਖਿਆਲ ਰੱਖਿਆ ਕਰੋ। ਮਾਤਾ ਪਿਤਾ ਨੂੰ ਜਿਹਨੇ ਬੰਦਾ ਨਾ ਰੱਖ ਸਕਿਆ ਤੇ ਫਿਰ ਕੀ ਰੱਖੇਗਾ? ਸਿਕੰਦਰ ਨੂੰ ਕਿਸੇ ਨੇ ਕਿਹਾ ਮਾਂ ਦਾ ਦੇਣ ਨਹੀਂ ਦੇ ਸਕਦਾ, ਤੇ ਮਾਂ ਨੂੰ ਉਹਨੇ ਪੁੱਛਿਆ ਕਿਉਂ ਨਹੀਂ ਦੇ ਸਕਦਾ ਦੇਣ? ਤੇ ਸਿਕੰਦਰ ਦੀ ਮਾਂ ਕਹਿੰਦੀ ਐਂ ਕਰ, ਰਾਤ ਨੂੰ ਮੰਜਾ ਮੇਰੇ ਨਾਲ ਡਾਹ ਲਈਂ। ਤੇ ਰਾਤ ਨੂੰ ਮਾਤਾ ਨੇ ਕੀ ਕੀਤਾ, ਸ਼ਾਰਟਕਟ ਵਿੱਚ ਤੁਹਾਨੂੰ ਸੁਣਾ ਰਿਹਾ। ਮਾਤਾ ਮਾਤਾ ਨੇ ਗੜਵੀ ਪਾਣੀ ਦੀ ਸੀ ਉਹਦੇ ਬਿਸਤਰੇ ਤੇ ਡੋਲਤੀ ਤੇ ਉੱਠਿਆ ਦਵਾ ਦਵ। ਮਾਤਾ ਨੇ ਕਿਹਾ ਹੱਥ ਕੰਬ ਕੇ ਡੁੱਲ ਗਿਆ। ਫਿਰ ਪੈ ਗਏ, ਬਿਸਤਰਾ ਬਦਲਿਆ, ਮਾਤਾ ਨੇ ਫਿਰ ਡੋਲਤਾ। ਫਿਰ ਉੱਠਿਆ, ਕਹਿੰਦਾ ਮਾਤਾ ਜੀ ਮੰਜੀ ਲੈ ਜਾਓ ਚੱਕ ਕੇ, ਇਹ ਮੈਨੂੰ ਸੌਣ ਨਹੀਂ ਦਿੰਦੀ। ਤੇ ਮਾਂ ਕਹਿੰਦੀ ਹੁਣ ਯਾਦ ਕਰ ਮਹਾਂਪੁਰਸ਼ਾਂ ਦੀ ਗੱਲ, ਜਿਹੜਾ ਕਹਿੰਦਾ ਸੀ ਵੀ ਮਾਂ ਦਾ ਦੇਣ ਨਹੀਂ ਦੇ ਸਕਦੇ। ਕਹਿੰਦਾ ਇਹਦਾ ਕੀ ਮਤਲਬ? ਕਹਿੰਦੀ ਮਤਲਬ ਇਹ ਹੈ, ਅੱਜ ਇੱਕ ਰਾਤ ਤੈਨੂੰ ਬਿਸਤਰ ਗਿੱਲਾ ਲੱਗਾ, ਕਹਿੰਦਾ ਚੱਕ ਕੇ ਲੈ ਜਾਓ ਮਾਂ ਦੀ ਮੰਜੀ। ਯਾਦ ਕਰ ਉਹ ਦਿਨ ਜਦੋਂ ਮੈਂ ਸਾਰੀ ਸਾਰੀ ਰਾਤ ਆਪ ਗਿੱਲੇ ਤੇ ਪੈਂਦੀ ਸਾਂ, ਤੈਨੂੰ ਸੁੱਕੇ ਤੇ ਪਾਉਂਦੀ ਸਾਂ, ਮੈਂ ਨਹੀਂ ਸੀ ਕਦੇ ਕਿਹਾ ਚੱਕ ਕੇ ਲੈ ਜਾਓ ਇਸ ਪੁੱਤ ਨੂੰ। ਤੇ ਦੇਖੋ ਫਿਰ ਚਰਨਾਂ ਤੇ ਡਿੱਗ ਪਿਆ। ਮਾਂ ਬਾਪ ਦਾ ਦੇਣ ਕੋਈ ਨਹੀਂ ਦੇ ਸਕਦਾ, ਮਾਂ ਬਾਪ ਦਾ ਸਤਿਕਾਰ ਕਰੋ। ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਕੇ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਪਿਆਰਾ ਜਿਹਾ ਕਮੈਂਟ ਕਰ ਦੇਣਾ, ਮਾਂ ਲਿਖ ਦੇਣਾ। ਬਹੁਤ ਬਹੁਤ ਧੰਨਵਾਦ ਜੀ।